ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪਤਨੀ HARSIMRat KAUR BADAL ਅੱਜ ਹਰਿਮੰਦਰ ਸਾਹਿਬ ਪਹੁੰਚੇ। ਉਹਨਾਂ ਦਰਬਾਰ ਸਾਹਿਬ ਦੇ ਪਰਿਸਰ 'ਚ AKHAND PAATH ਸਾਹਿਬ ਸ਼ੁਰੂ ਕਰਵਾਇਆ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸਭ ਨੂੰ ਵਧਾਈ ਦਿੰਦਿਆਂ ਕਿਹਾ ਕਿ ਇਸ ਮੌਕੇ ਉਹ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਪਹੁੰਚੇ ਨੇ।
ਅੱਜ ਗੁਰੂ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਅਵਤਾਰ ਪੁਰਬ ਹੈ। ਦਰਬਾਰ ਸਾਹਿਬ 'ਚ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀ ਖੁਸ਼ੀਆਂ ਲੈਣ ਵਾਸਤੇ ਆਏ ਸੀ। ਸਾਰੀ ਕੌਮ ਨੂੰ, ਸਾਰੇ ਜੱਗ ਨੂੰ, ਦੇਸ਼ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਨੂੰ, ਸਾਰਿਆਂ ਨੂੰ ਮੈਂ ਗੁਰੂ ਸਾਹਿਬ ਦੇ ਅਵਤਾਰ ਤਾਰੇ ਦੀ ਲੱਖ ਲੱਖ ਵਧਾਈ ਦਿੰਦੀ ਹਾਂ ਜੀ।
ਜੀ, ਪੰਜਾਬ ਦੇ ਵਿੱਚ ਦੋ ਹੀ ਸੀਟਾਂ ਦੇ ਉੱਤੇ ਜ਼ਿਆਦਾ ਲੋਕਾਂ ਦੀਆਂ ਅੱਖਾਂ ਹੈਗੀਆਂ, ਬਠਿੰਡਾ ਤੇ ਅੰਮ੍ਰਿਤਸਰ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਗੁਰੂ ਸਾਹਿਬ ਦੀ ਕਿਰਪਾ ਨਾਲ ਦੋਨੋਂ ਵਿੱਚ ਅਕਾਲੀ ਭਾਜਪਾ ਦੀ ਕਾਮਯਾਬੀ ਹੋਊਗੀ ਜੀ।
ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅੱਜ ਚੋਣ ਕਮਿਸ਼ਨ ਦੇ ਨੋਟਿਸ ਦਾ ਜਵਾਬ ਦੇਣਗੇ। ਜਲੰਧਰ 'ਚ ਅਕਾਲੀ ਉਮੀਦਵਾਰ PAWAN ਕੁਮਾਰ ਟੀਨੂ ਦੇ ਹੱਕ 'ਚ ਵੋਟਾਂ ਮੰਗਦਿਆਂ ਉਹਨਾਂ ਕਿਹਾ ਸੀ ਕਿ ਤਨ ਤੇ ਮਨ ਨਾਲ ਟੀਨੂ ਨੂੰ ਵੋਟਾਂ ਪਾਓ। ਇਸ ਤੋਂ ਇਲਾਵਾ ਪ੍ਰਕਾਸ਼ ਸਿੰਘ ਬਾਦਲ ਨੇ ਲੁਕਵੇਂ ਅੰਦਾਜ਼ 'ਚ ਟੀਨੂ ਨੂੰ ਮਾਲੀ ਸਹਾਇਤਾ ਕਰਨ ਦੀ ਅਪੀਲ ਕੀਤੀ ਸੀ, ਜਿਸ ਤੋਂ ਬਾਅਦ ਕਾਂਗਰਸ ਨੇ ਬਾਦਲ ਦੀ ਇਸ ਮਾਮਲੇ ਤੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ, ਜਿਸ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅੱਜ ਸ਼ਾਮ ਨੂੰ ਈਸੀ ਨੂੰ ਆਪਣੇ ਬਿਆਨ ਤੇ ਜਵਾਬ ਦੇਣਗੇ।
ਟੀਨੂ ਜੀ ਵਰਗਾ ਬੰਦਾ ਉੱਥੇ ਜਾਏਗਾ ਤਾਂ ਆਪਣੇ ਪੰਜਾਬ ਦੀ ਆਵਾਜ਼ ਬੁਲੰਦ ਕਰੇਗਾ ਔਰ ਜਾ ਕੇ ਇਹ ਆਪਣਾ ਕੰਮ ਕਰੇਗਾ। ਇਸ ਲਈ ਇਹਨਾਂ ਨੂੰ ਇਹ ਡਿਊਟੀ ਦਿੱਤੀ ਹੈ। ਹੁਣ ਥੋੜ੍ਹਾ ਜਿਹਾ ਤਨ ਮਨ ਤੇ ਤੀਜੀ ਗੱਲ ਹੋਰ ਵੀ ਹੁੰਦੀ ਹੈ, ਉਹ ਤੁਸੀਂ ਸਮਝ ਲਓ, ਉਹਦੇ 'ਚ ਮਦਦ ਕਰਿਓ। ਬੜਾ ਔਖਾ ਕੰਮ ਹੁੰਦਾ ਹੈ ਇਹ ਕਰੋੜਾਂ ਰੁਪਈਆ ਅੱਜ ਕੱਲ੍ਹ ਖਰਚ ਹੁੰਦੇ ਆ, ਆਪਾਂ ਹਿਸਾਬ 'ਚ ਥੋੜ੍ਹੇ ਵਿਖਾਉਣੇ ਪਏ, ਉਹਦੇ ਤਾਂ ਬਾਹਲੇ ਵਿਖਾ ਨਹੀਂ ਦਿੰਦੇ। ਪੈਸੇ ਬਿਨਾਂ ਤਾਂ ਗੱਡੀ ਨਹੀਂ ਚੱਲਦੀ, ਕਿਵੇਂ ਚੱਲੂਗੀ? ਨਾ ਇਲੈਕਸ਼ਨ ਚੱਲਦਾ। ਇਸ ਲਈ ਮਿਹਰਬਾਨੀ ਕਰਕੇ ਵੋਟਾਂ ਦੀ ਮਦਦ ਕਰੋ, ਨਾਲ ਥੋੜ੍ਹਾ ਜਿਹਾ ਇਹ ਵੀ ਕਿਤੇ ਪਰਦੇ ਨਾਲ ਦੇ ਦਿਓ, ਸਾਹਮਣੇ ਨਾ ਦਿਓ, ਕਿਤੇ ਕਿਤੇ ਫੋਟੋ ਖਿੱਚ ਲੈਣ ਹੋਰ ਜੱਬ ਖੜਾ ਹੋ ਜਾਏ।
ਗੁਰਦਾਸਪੁਰ ਤੋਂ ਕਾਂਗਰਸੀ ਉਮੀਦਵਾਰ PRATAP SINGH BAJWA ਨੇ ਚੰਡੀਗੜ੍ਹ ਦੇ ਕਾਂਗਰਸ ਭਵਨ ਵਿਖੇ ਪ੍ਰੈਸ ਕਾਨਫਰੰਸ ਕੀਤੀ। ਕਾਨਫਰੰਸ ਦੇ ਵਿੱਚ ਪਾਰਟੀ ਦੇ ਕਈ ਦਿੱਗਜ ਨੇਤਾ ਵੀ ਸ਼ਾਮਲ ਰਹੇ। ਇਸ ਦੌਰਾਨ ਬਾਜਵਾ ਨੇ ਸੋਲਾਂ ਤਰੀਕ ਨੂੰ ਚੋਣਾਂ ਦੇ ਆਉਣ ਵਾਲੇ ਨਤੀਜੇ ਦੇ ਵਿੱਚ ਕਾਂਗਰਸ ਪਾਰਟੀ ਦੇ ਮਜ਼ਬੂਤ ਹੋਣ ਦੀ ਗੱਲ ਵੀ ਆਖੀ। ਬਾਜਵਾ ਦੀ ਮੰਨੀਏ ਤਾਂ ਬਾਜਵਾ ਮੁਤਾਬਕ ਮੌਕਾ ਆਉਣ ਤੇ ਬਾਦਲ ਪਰਿਵਾਰ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਦੀ ਗੈਰ ਕਾਨੂੰਨੀ ਜ਼ਮੀਨ ਦੇ ਮਸਲੇ ਦੇ ਵਿੱਚ ਜਾਂਚ ਕਰਵਾਈ ਜਾਏਗੀ। ਨਸ਼ਿਆਂ ਦਾ ਮਾਮਲਾ ਵੀ ਸੁਪਰੀਮ ਕੋਰਟ ਦੇ ਵਿੱਚ ਚੁੱਕਿਆ ਜਾਏਗਾ। ਉਧਰ ਕਾਨਫਰੰਸ ਦੇ ਵਿੱਚ ਮੌਜੂਦ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਵੀ ਪਿੱਛੇ ਨਾ ਰਹੇ। ਭੱਠਲ ਨੇ ਆਮ ਆਦਮੀ ਪਾਰਟੀ ਤੇ ਹਮਲਾ ਬੋਲਦਿਆਂ ਕਿਹਾ ਕਿ ਆਪ ਦੇ ਆਉਣ ਨਾਲ ਕਾਂਗਰਸ ਨੂੰ ਹੀ ਨੁਕਸਾਨ ਹੋਇਆ ਹੈ, ਪਰ ਉਸ ਤੋਂ ਵੱਧ ਘਾਟਾ AKALI DAL ਸਰਕਾਰ ਨੂੰ ਪਹੁੰਚਿਆ।